ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਭੁੱਲਰਾਈ ਚੌਂਕ ਵਿਖੇ ਇੱਕ ਟਰੱਕ ਅਤੇ ਕਾਰ ਦੀ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਹਾਦਸੇ ਦੌਰਾਨ ਸਵਿਫਟ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਲਵਪ੍ਰੀਤ ਵਾਸੀ ਦੁਸਾਂਝ ਕਲਾਂ ਨੇ ਦੱਸਿਆ ਕਿ ਜਦੋਂ ਉਹ ਜਿਮ ਤੋਂ ਆਪਣੇ ਘਰ ਵਾਪਸ ਜਾ ਰਹੇ ਸੀ ਤਾਂ ਭੁੱਲਰਾਈ ਚੌਂਕ ਨਜ਼ਦੀਕ ਫਗਵਾੜੇ ਸਾਈਡ ਤੋਂ ਆ ਰਹੇ ਟਰੱਕ ਨਾਲ ਉਹਨਾਂ ਦੀ ਟੱਕਰ ਹੋ ਜਾਂਦੀ ਹੈ, ਜਿਸ ਵਿੱਚ ਉਹਨਾਂ ਦਾ ਬਾਲ-ਬਾਲ ਬਚਾਅ ਹੋ ਗਿਆ ਤੇ ਹਾਦਸੇ ਦੌਰਾਨ ਉਹਨਾਂ ਦੀ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ। ਉਧਰ ਇਸ ਹਾਦਸੇ ਸੰਬੰਧੀ ਜਦੋਂ ਟਰੱਕ ਡਰਾਈਵਰ ਲਖਵੀਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਜਦੋਂ ਉਹ ਫਗਵਾੜੇ ਤੋਂ ਹੁਸ਼ਿਆਰਪੁਰ ਜਾ ਰਹੇ ਸੀ ਤਾਂ ਭੁੱਲਰਾਈ ਚੌਂਕ ਨਜ਼ਦੀਕ ਉਹਨਾਂ ਦੇ ਟਰੱਕ ਨਾਲ ਇੱਕ ਕਾਰ ਦੀ ਟੱਕਰ ਹੋ ਗਈ, ਜਿਸ ਕਾਰਨ ਦੋਵੇਂ ਗੱਡੀਆਂ ਦਾ ਨੁਕਸਾਨ ਹੋ ਗਿਆ। ਫਗਵਾੜੇ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ਼ਨ।
ਭਾਜੀ, ਮੇਰਾ ਨਾਮ ਲਵਪ੍ਰੀਤ ਸਿੰਘ, ਦੁਸਾਂਝ ਕਲਾਂ ਤੋਂ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਚੌਂਕ ਦੇ ਵਿੱਚ?
ਭਾਜੀ, ਮੈਂ ਉਧਰੋਂ ਆ ਰਿਹਾ ਸੀ ਜਿਮ ਲਾ ਕੇ ਜੀ, ਤਾਂ ਜੇ ਮੈਂ ਰਸਤੇ 'ਚ ਆ ਰਿਹਾ, ਇਹਨੇ ਮੇਰੇ ਵਾਲੇ ਗੱਡੀ ਵਾਲੇ ਨੇ ਵੇ ਮੇਰੇ ਵਾਲੇ ਵੇਖਿਆ ਹੀ ਕੋਈ ਨਹੀਂ ਵੀ ਕੀ ਬਣ ਰਿਹਾ ਕੀ ਨਹੀਂ। ਮੈਂ ਬੜੇ ਹੋਰਨ ਮਾਰੇ, ਮੈਂ ਗੱਡੀ ਕੰਟਰੋਲ ਕਰਦਾ ਕਰਦਾ ਇੱਧਰ ਨੂੰ ਲੈ, ਇਹਨੇ ਵਿੱਚ ਲਿਆ ਕੇ ਠੋਕੀ। ਜੇ ਮੇਰੀ ਗੱਡੀ ਫਾਸਟ ਹੁੰਦੀ ਤੇ ਇਹ ਮੈਨੂੰ ਮਾਰਦਾ ਅੱਜ, ਗੱਡੀ ਸਿੱਧੀ ਟਾਕੀ 'ਚ ਵੱਜਣੀ ਸੀ ਜੀ।
ਕਿਹੜੀ ਗੱਡੀ ਦੇ ਵਿੱਚ ਨਾਲ ਹੋਇਆ ਐਕਸੀਡੈਂਟ?
ਭਾਜੀ, ਆ ਟਰੱਕ ਨਾਲ ਹੋਇਆ, ਟਰੱਕ ਇੰਟਰਕੂਲਰ ਆ ਇਹਦੇ ਨਾਲ।
ਇਹ ਕਿੱਥੋਂ ਕਿੱਥੇ ਆ ਰਿਹਾ ਸੀ?
ਇਹ ਭਾਜੀ ਫਗਵਾੜਿਓਂ ਮੰਡੀ ਚੋਂ ਜਾ ਰਿਹਾ ਸੀ ਹੁਸ਼ਿਆਰਪੁਰ ਨੂੰ।
ਅੱਛਾ, ਤੁਸੀਂ ਕਿੱਥੋਂ ਜਾ ਰਹੇ ਸੀ, ਕਿੱਧਰ ਨੂੰ?
ਭਾਜੀ, ਮੈਂ ਫਗਵਾੜੇ ਜਿਮ ਲਾ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਦੁਸਾਂਝ ਕਲਾਂ।
ਅੱਛਾ, ਅਤੇ ਬੰਦੇ ਠੀਕ ਠਾਕ ਆ ਸਰ?
ਹਾਂਜੀ, ਬੰਦੇ ਠੀਕ ਠਾਕ ਹੈ।
ਕੋਈ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ ਭਾਜੀ, ਸੱਟ ਕੋਈ ਨਹੀਂ ਲੱਗੀ।
ਹਾਂ, ਮੇਰਾ ਨਾਮ ਰਜਿੰਦਰ ਸਿੰਘ ਹੈ।
ਹਾਂਜੀ, ਕਿੱਥੋਂ ਕਿੱਥੇ ਆ ਰਹੇ ਸੀ ਆਪਾਂ?
ਇਹ ਆਪਣਾ ਇੱਥੋਂ ਆਪਣਾ ਫਗਵਾੜੇ ਤੋਂ ਹੀ ਜਾ ਰਹੇ ਸੀ ਆਪਣਾ ਦੁਸਾਂਝ ਕਲਾਂ ਨੂੰ, ਅਤੇ ਰਾਹ 'ਚ ਜਾਂਦਿਆਂ ਥੋੜ੍ਹਾ ਜਿਹਾ ਇੰਨਾ ਅਣਦੇਖੀ ਮੇਰੇ ਖਿਆਲ 'ਚ ਅਤੇ ਬਚਾਅ ਹੋ ਗਿਆ ਬੰਦੇ ਦਾ।
ਹਾਂਜੀ।
ਬਾਕੀ ਚਲੋ, ਬਾਕੀ ਗੱਡੀ ਦਾ ਤਾਂ ਨੁਕਸਾਨ ਹੋਇਆ, ਅਤੇ ਬਾਕੀ ਚਲੋ ਦੇਖਦੇ ਹਾਂ ਕੀ ਬਣਦਾ, ਹੁਣ ਕਰਦੇ ਹਾਂ ਗੱਲਬਾਤ। ਬਾਕੀ ਇੰਨਾ ਸ਼ੁਕਰ ਹੈ ਚਲੋ ਬਚਾਅ ਹੋ ਗਿਆ, ਜ਼ਿਆਦਾ ਸੱਟ ਸੁੱਟ ਨਹੀਂ ਆਈ। ਅਤੇ ਗੱਡੀਆਂ ਦਾ ਤਾਂ ਨੁਕਸਾਨ ਹੋਇਆ ਹੀ ਖੈਰ ਦੋਨਾਂ ਦਾ ਹੀ, ਪਰ ਛੋਟੀ ਗੱਡੀ ਦਾ ਜ਼ਿਆਦਾ ਨੁਕਸਾਨ ਹੈ।
ਵੀਰ ਸਿੰਘ।
ਲਖਵੀਰ ਸਿੰਘ ਜੀ, ਕਿੱਥੋਂ ਕਿੱਥੇ ਜਾ ਰਹੇ ਸੀ ਆਪਾਂ?
ਇਹ ਇੱਥੋਂ ਫਗਵਾੜੇ ਤੋਂ ਹੁਸ਼ਿਆਰਪੁਰ।
ਅਤੇ ਇਹ ਐਕਸੀਡੈਂਟ ਹੋਇਆ ਕਿੱਦਾਂ ਜੀ?
ਇਹ ਐਕਸੀਡੈਂਟ ਹੋਇਆ ਜੀ, ਮੈਂ ਪੁਲ ਨੂੰ ਪਾਰ ਕਰ ਰਿਹਾ।
ਹਾਂਜੀ।
ਮੈਂ ਸਾਰਾ ਪੁਲ ਪਾਰ ਕਰ ਲਿਆ, ਟਰਨ ਤੇ ਚਲਿਆ ਗਿਆ ਅਗਲੇ ਚੌਕ ਤੇ। ਇਹ ਇਹ ਕਾਰ ਨਾਲ।
ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ? ਕਾਰ ਦੇ ਨਾਲ। ਸੱਟ ਚੋਟ ਤਾਂ ਨਹੀਂ ਲੱਗੀ?
ਹੂੰ ਨਹੀਂ, ਸੱਟ ਚੋਟ ਕੋਈ ਨਹੀਂ ਲੱਗੀ।
ਬੰਦੇ ਠੀਕ ਠਾਕ ਆ ਸਭ?
ਸਭ ਠੀਕ ਠਾਕ ਆ।
ਗੱਡੀ ਦਾ ਨੁਕਸਾਨ ਹੋਇਆ?
ਗੱਡੀ ਦਾ ਨੁਕਸਾਨ ਹੋਇਆ, ਦੋਨਾਂ ਗੱਡੀਆਂ ਦਾ ਨੁਕਸਾਨ ਆ, ਸਾਡਾ ਵੀ ਆ।